ਚੋ ਲਿਓ। ਤੇ ਬਾਬਾ ਕਾਲਾ ਮਹਿਰ ਜੀ ਨੇ ਸੱਤ ਵਚਨ ਕਿਹਾ, ਨਹੀਂ ਤੇ ਕਈ ਸਾਹਿਬ ਕਈ ਕਹਿੰਦੇ ਨੇ ਕਿ ਜਾਪਦਾ ਬਾਬਾ ਜੀ ਦਾ ਕੋਈ ਦਿਮਾਗ ਫਿਰ ਗਿਆ ਜਾਂ ਇਹਨਾਂ ਨੂੰ ਪਤਾ ਨਹੀਂ ਕਿ ਤੇ ਇਹਨੂੰ ਚੋਇਆ ਨਹੀਂ ਜਾ ਸਕਦਾ। ਉਹਨਾਂ ਨੇ ਸੱਤ ਵਚਨ ਕੀਤਾ, ਹੁਕਮ ਮੰਨਿਆ। ਹੁਕਮ ਮੰਨਣਾ ਹੀ ਸਭ ਤੋਂ ਔਖਾ। ਜੇ ਗੱਲ ਕਰੀਏ ਬ੍ਰਹਮ ਗਿਆਨੀ ਬਾਬਾ ਬੁੱਢਾ ਸਾਹਿਬ ਜੀ ਤੇ ਛਿਆਂ ਗੁਰੂਆਂ ਤੱਕ ਸਿਰਫ ਸੇਵਾ ਹੀ ਬਾਬਾ ਬੁੱਢਾ ਸਾਹਿਬ ਜੀ ਨੇ ਮੰਗੀ ਆ, ਗੱਦੀ ਦਾ ਲਾਲਚ ਨਹੀਂ ਕੀਤਾ। ਇਹ ਸੇਵਾ ਕਮਾਉਣੀ ਸਭ ਤੋਂ ਔਖੀ ਹੈ। ਪੰਜਾਂ ਗੁਰੂਆਂ ਨੂੰ ਤਿਲਕ ਆਪਣੇ ਹੱਥੀਂ ਕੀਤਾ, ਛਿਆਂ ਗੁਰੂਆਂ ਦੇ ਦਰਸ਼ਨ ਪਾਏ ਤੇ ਕਦੀ ਵੀ ਗੱਦੀ ਦਾ ਲਾਲਚ ਨਹੀਂ ਕੀਤਾ। ਤੇ ਬਾਬਾ ਬੁੱਢਾ ਸਾਹਿਬ ਜੀ ਨੇ ਕਿਹਾ ਕਿ ਮੈਂ ਹਮੇਸ਼ਾ ਜਿੰਨਾ ਚਿਰ ਮੇਰੀ ਦੇਹੀ ਦੇ ਵਿੱਚ ਸਵਾਸ ਰਹਿਣਾ, ਤੇਰੇ ਦਰ ਦੀ ਬਾਬਾ ਨਾਨਕਾ ਸੇਵਾ ਕਰਾਂ, ਹੋਰ ਮੈਨੂੰ ਕੁਝ ਨਹੀਂ ਚਾਹੀਦਾ। ਤੇ ਜਦੋਂ ਗੁਰੂ ਗੋਰਖਨਾਥ ਜੀ ਨੇ ਕਿਹਾ ਕਿ ਇਸ ਉਸਨ ਝੋਟੀ ਦੇ ਪਿੱਠ ਦੇ ਉੱਤੇ ਥਾਪੀ ਮਾਰ ਕੇ ਇਹਦਾ ਦੁੱਧ ਚੋ ਕੇ ਖੀਰ ਛਕਾ ਦਿਓ, ਤੇ ਬਾਬਾ ਕਾਲਾ ਮਹਿਰ ਜੀ ਨੇ ਸੱਤ ਬਚਨ ਕਿਹਾ ਕਿ ਸਤਿਗੁਰ ਜੀ ਸੱਤ ਬਚਨ ਜੋ ਤੁਸੀਂ ਹੁਕਮ ਕਰੋ। ਦੁੱਧ ਚੋਇਆ, ਖੀਰ ਛਕਾਈ। ਤੇ ਉਸ ਵੇਲੇ ਬਾਬਾ ਜੀ ਨੇ ਬਾਬਾ ਕਾਲਾ ਮਹਿਰ ਜੀ ਨੂੰ ਚੌਂਹਠ ਵਰਦਾਨ ਦਿੱਤੇ। ਚੌਂਹਠ ਵਰਦਾਨ। ਉਹ ਚੌਂਹਠ ਵਰਦਾਨ ਕਿਹੜੇ ਸਨ? ਉਹ ਚੌਂਹਠ ਵਰਦਾਨ ਇਹ ਸਨ ਕਿ ਜਦੋਂ ਤੁਸੀਂ ਬ੍ਰਹਮਲੀਨ ਹੋਵੋ, ਬ੍ਰਹਮਲੀਨ ਦਾ ਮਤਲਬ ਹੁੰਦਾ ਕਿ ਜਦੋਂ ਤੁਹਾਡੀ ਸੁਰਤ ਲੱਗੇ ਤੇ ਤੁਸੀਂ ਜਿੱਥੇ ਤੁਹਾਡੀ ਦੇਹ ਹੋਵੇ ਉੱਥੇ ਤੁਹਾਡੀ ਦੇਹ ਹੋਊਗੀ, ਭਾਵੇਂ ਤੁਹਾਡੀ ਆਤਮਾ ਦੇ ਵਿੱਚੋਂ, ਦੇਹ ਦੇ ਵਿੱਚੋਂ ਤੁਹਾਡੀ ਆਤਮਾ ਨਿਕਲ ਜਾਵੇ ਤੇ ਤੁਸੀਂ ਜਿੰਦੇ ਰਹੋਗੇ। ਇਹ ਵਰਦਾਨ ਦਿੱਤਾ ਤੇ ਚੌਂਹਠ ਸਿੱਧੀਆਂ ਦਿੱਤੀਆਂ ਬਾਬਾ ਜੀ ਨੂੰ। ਇੰਨੀ ਕਿਰਪਾ, ਇੰਨੇ ਵਰਦਾਨ ਗੁਰੂ ਗੋਰਖਨਾਥ ਜੀ ਨੇ ਬਾਬਾ ਕਾਲਾ ਮਹਿਰ ਜੀ ਨੂੰ ਦਿੱਤੇ। ਤੇ ਖੀਰ ਛਕ ਕੇ ਬਾਬਾ ਜੀ ਉੱਥੋਂ ਫਿਰ ਮੰਜ਼ਲਾਂ ਨੂੰ ਮਾਰੇ ਰਵਾਨਾ ਹੋਏ। ਤੇ ਹੁਣ ਇਸ ਜਿਹੜਾ ਸਾਧੂ ਹੁੰਦਾ ਨਾ, ਸਾਧੂ ਦਾ ਆਇਆ ਗਮਨ ਸਫਲਾ ਉਦੋਂ ਹੁੰਦਾ, ਸਾਧੂ ਦਾ ਵੈਰ ਸਾਰੀ ਦੁਨੀਆ ਨਾਲ ਪੈ ਜਾਂਦਾ ਜੀ। ਸਭ ਤੋਂ ਪਹਿਲਾਂ ਸਾਧੂ ਦੇ ਜਿਹੜੇ ਘਰ ਵਾਲੇ ਨਹੀਂ ਸਮਝਦੇ, ਉਹਨੂੰ ਸਾਧੂ ਨਹੀਂ ਸਮਝਣਗੇ। ਤਿੰਨ ਬੰਦੇ ਸਾਧ ਕੋਲੋਂ ਕੰਮ ਨਹੀਂ ਲੈ ਸਕਦੇ, ਉਹ ਕਿਹੜੇ ਸਨ? ਇੱਕ ਉਹਦੇ ਘਰ ਵਾਲੇ, ਪਿੰਡ ਵਾਲੇ ਤੇ ਬਚਪਨ ਦੇ ਯਾਰ। ਇਹ ਤਿੰਨ ਬੰਦੇ ਸਾਧੂ ਕੋਲੋਂ ਕੰਮ ਨਹੀਂ ਲੈ ਸਕਦੇ, ਆਪਣਾ ਫਾਇਦਾ ਨਹੀਂ ਲੈ ਸਕਦੇ। ਸਾਧੂ ਦੇ ਬਚਪਨ ਦੇ ਯਾਰ, ਸਾਧੂ ਦੇ ਆਪਣੇ ਘਰ ਵਾਲੇ ਤੇ ਉਹਦੇ ਪਿੰਡ ਵਾਲੇ, ਇਹ ਤਿੰਨੇ ਜਾਣੇ ਬਚਪਨ ਵਾਲੇ ਯਾਰ ਕਹਿੰਦੇ ਨੇ ਇਹ ਉਹੀ ਆ ਜਿਹੜਾ ਸਾਡੇ ਨਾਲ ਖੇਡਦਾ ਰਿਹਾ, ਇਹ ਸਾਧੂ ਕਿਵੇਂ ਹੋ ਸਕਦਾ? ਘਰ ਵਾਲੇ ਕਹਿਣਗੇ ਅਸੀਂ ਇਹਨੂੰ ਜਨਮਿਆ, ਅਸੀਂ ਨਵਾਇਆ ਧਵਾਇਆ, ਸਭ ਕੁਝ ਕੀਤਾ, ਉਹ ਕੰਮ ਨਹੀਂ ਲੈ ਸਕਦੇ। ਪਿੰਡ ਵਾਲਿਆਂ ਕਹਿਣਾ ਸ਼ੁਰੂ ਤੋਂ ਇਹਨੂੰ ਵੇਖਿਆ ਵਾ, ਪਿੰਡ ਵਾਲੇ ਵੀ ਸਾਧੂ ਕੋਲੋਂ ਕੰਮ ਨਹੀਂ ਲੈ ਸਕਦੇ। ਤੇ ਹੁਣ ਜਦੋਂ ਹੁਣੇ ਆਪਾਂ ਵੇਖੀਏ ਰਾਜੇ ਹੁੰਦੇ ਨੇ, ਮਹਾਰਾਜੇ ਹੁੰਦੇ ਨੇ, ਕਾਉਂਸਲਰ ਹੁੰਦੇ ਨੇ, ਸਰਪੰਚ ਹੁੰਦੇ ਨੇ, ਉਸ ਵੇਲੇ ਭੱਟੀਆਂ ਨੂੰ ਅਹੁਦੇ ਮਿਲੇ ਸੀ ਸਰਕਾਰਾਂ ਵੱਲੋਂ।
ਜਿਹਦਾ ਨਾਂ, ਇੱਕ ਦਾ ਨਾਂ ਕਾਲੇ ਖਾਂ ਤੇ ਇੱਕ ਦਾ ਨਾਂ ਨੂਰ ਖਾਂ। ਇਹਨਾਂ ਨੂੰ ਸਰਕਾਰ ਵੱਲੋਂ ਅਹੁਦੇ ਮਿਲੇ ਨੇ ਤੇ ਬੜੀ ਦੌਲਤ ਵੀ ਇਹਨਾਂ ਕੋਲ ਬੇਸ਼ੁਮਾਰ ਹੈ। ਇਹ ਹੁਣ ਇੱਕ ਸਾਧੂ ਨਾਲ ਆਡਾ ਲੈਣ ਲੱਗੇ ਨੇ। ਇਹਨਾਂ ਨੇ ਆ ਕੇ ਬਾਬਾ ਕਾਲਾ ਮਹਿਰ ਜੀ ਦੇ ਘਰ ਦੇ ਵਿੱਚ ਆ ਕੇ ਇੱਕ ਬੇਨਤੀ ਕੀਤੀ। ਕਹਿੰਦੇ ਕਿ ਸਾਡੇ ਘਰ ਦੇ ਵਿੱਚ ਇੱਕ ਬੜਾ ਤਗੜਾ ਭੋਜ ਰੱਖਿਆ ਗਿਆ, ਬੜਾ ਤਗੜਾ ਇੱਕ ਪ੍ਰੋਗਰਾਮ ਰੱਖਿਆ ਗਿਆ, ਤੇ ਤੁਸੀਂ ਇਦਾਂ ਕਰੋ, ਆ ਜਿਹੜੀ ਸਾਨੂੰ ਇੱਕ ਤੁਹਾਡੀ ਨਾ ਝੋਟੀ ਚਾਹੀਦੀ ਹੈ। ਬਾਬਾ ਜੀ ਬੜੇ ਦਿਆਲ, ਬੜੇ ਦਇਆਵਾਨ ਪੁਰਸ਼ ਸਨ ਬਾਬਾ ਕਾਲਾ ਮਹਿਰ ਜੀ। ਉਹਨਾਂ ਨੇ ਕਿਹਾ, ਇੱਕ ਦੀ ਗੱਲ ਕਰਦੇ ਹੋ, ਜਿੰਨੀਆਂ ਮਰਜ਼ੀ ਲੈ ਜਾਓ। ਦਇਆਵਾਨ ਸਾਧੂ ਸਨ। ਉਹ ਕਹਿੰਦੇ ਕਿ ਨਹੀਂ ਬਾਬਾ ਜੀ, ਸਾਨੂੰ ਜ਼ਿਆਦੀਆਂ ਤੇ ਚਾਹੀਦੀਆਂ ਨਹੀਂ, ਜਿਹਨੂੰ ਗੋਰਖਨਾਥ ਜੀ ਵਰਦਾਨ ਦੇ ਕੇ ਗਏ ਨਾ ਜਿਹੜੀ ਝੋਟੀ ਨੂੰ, ਸਾਨੂੰ ਉਹ ਚਾਹੀਦੀ। ਸਾਧੂਆਂ ਦੇ ਨਾਲ ਜਿੱਦ ਕਰ ਲਈ, ਕਹਿੰਦੇ ਸਾਨੂੰ ਉਹ ਚਾਹੀਦੀ ਹੈ ਤੇ ਥੋੜੇ ਟਾਈਮ ਤੱਕ ਤੁਹਾਨੂੰ ਵਾਪਸ ਕਰ ਦਿਆਂਗੇ। ਤੇ ਜਦੋਂ ਬਾਬਾ ਜੀ ਨੇ ਕਿਹਾ ਕਿ ਸਾਧੂ ਦਾ ਸੁਭਾਅ ਖੁੱਲ੍ਹਾ ਹੀ ਹੁੰਦਾ ਹੈ, ਉਹਨਾਂ ਨੂੰ ਨਾ ਬੰਦਗੀ ਨਾਲ, ਆਪਣੇ ਪਰਮੇਸ਼ਰ ਦੇ ਦਰਸ਼ਨਾਂ ਨਾਲ ਮਤਲਬ ਹੁੰਦਾ ਹੈ, ਉਹ ਇਸ ਦੁਨੀਆਦਾਰੀ ਦੇ ਵਿੱਚੋਂ, ਜੰਮਣ ਮਰਨ ਦੇ ਵਿੱਚੋਂ ਬਾਹਰ ਹੁੰਦੇ ਨੇ। ਉਹਨਾਂ ਨੇ ਭੱਟਿਆਂ ਨੂੰ ਕਿਹਾ ਕਿ ਲੈ ਜਾਓ, ਅਸੀਂ ਆਪੇ ਤੁਹਾਡੇ ਕੋਲ ਲੈਣ ਆਵਾਂਗੇ। ਜਦੋਂ ਇਹ ਗੱਲ ਸੁਣੀ।